ਉਹ ਕਹਿੰਦੇ ਸਾਗ ਧਰਿਆ ਅੱਜ। ਪਿੰਡ 'ਚ ਰੌਲਾ ਪੈ ਜਾਣਾ ਚਾਹੀਦਾ ਮਾੜੂ। ਤੈਨੂੰ ਕਿਹੜੀ ਦਾਲ ਪਸੰਦ ਆ? ਸਾਗ ਧਰਿਆ ਅੱਜ ਬਾਈ, ਸਾਗ। ਬਹਿ ਜਾ।
ਨਹੀਂ, ਸਾਗ ਹੀ ਆ।
ਸਾਗ ਹੈ ਕਤੀੜ ਭੈਣ ਦੀ।
ਨਹਾ ਲਿਆ?
ਸਾਗ ਕਿਵੇਂ, ਸਾਗ ਕਿਵੇਂ, ਪਸੰਦ ਆ ਤੈਨੂੰ?
ਹਾਂ।
ਸਾਗ ਕਿਵੇਂ ਆ?
ਸਾਗ ਚੰਗਾ ਹੈ। ਸਾਗ ਮਾੜਾ?
ਪਿੰਡ 'ਚ ਰੌਲਾ ਪਾ ਦਈਏ ਆਪਾਂ, ਸਾਗ ਧਰਿਆ ਅੱਜ ਪਹਿਲਾਂ, ਸਭ ਤੋਂ ਪਹਿਲਾਂ ਧਰਿਆ ਸਾਗ ਆਪਾਂ। ਅਗੇਤਾ।
ਹਾਂ?
ਅਗੇਤਾ ਸਾਗ ਧਰ ਲਿਆ, ਲੋਕਾਂ ਨੇ ਇਹ ਦੇਖਿਆ ਹੀ ਨਹੀਂ। ਹਾਂ। ਅਸੀਂ ਸਾਗ ਧਰਿਆ, ਤੁਸੀਂ ਤਾਂ ਦੇਖਿਆ ਨਹੀਂ ਹੋਣਾ।
ਸਤਿਨਾਮ, ਹੇ ਧਰਤੀ ਮਾਤਾ, ਤੇਰਾ ਪਤਾ ਤੇ ਗੁਰੂ ਨਾਨਕ ਦੇ।
ਇਹ ਧਰਤੀ ਮਾਤਾ ਨੂੰ ਮੱਥਾ ਕਾਹਤੋਂ ਟੇਕਦਾ ਬਾਪੂ?
ਇਹ ਚੰਗਾ।
ਕਿਉਂ?
ਇਹ ਆਪਾਂ ਨੂੰ ਘਰ ਪਾਉਂਦੇ, ਸਾਰਾ ਕੁਝ ਕਰਦੇ।
ਅੱਛਾ।
ਤੇ ਮੈਂ ਹਾਂ, ਮੈਂ ਪਹਾੜ ਵਗਦਾ ਤੇ ਮੇਰਾ ਮੰਜੇ ਤੇ ਨਿਗਾਹ ਰੱਖਣੀ ਹੈ, ਕਣੀਆਂ ਦਾ।
ਮੰਜਾ ਉੱਡਦਾ। ਨਿਗਾਹ ਕਾਹਤੋਂ ਰੱਖਣੀ ਹੈ?
ਅੰਦਰ।
ਅੰਦਰ ਕਰ ਦਿਆਂਗੇ।
ਹਾਂ।
ਬਾਪੂ, ਤੇਰਾ ਕੰਮ ਹੋ ਗਿਆ ਜਾਣ ਹੁਣ।
ਲੈ।
ਕੀ ਲਿਆਵਾਂ? ਸ਼ੈੱਡ ਪਾ ਤਾ ਮੈਂ, ਨੇੜੇ ਹੀ ਆ ਕੰਮ, ਕੱਲ੍ਹ ਨੂੰ ਪੈ ਜੂ।
ਮੈਂ ਆਖਿਆ ਰੋਟੀ ਆ।
ਰੋਟੀ ਤਾਂ ਬਣੀ ਜਾਂਦੀ ਆ। ਉਹ ਵੀ ਮੈਂ ਦਿਨ ਰਾਤ ਇੱਕ ਕਰਕੇ ਪਾਇਆ ਤੇਰਾ ਸ਼ੈੱਡ। ਹੈਂ?
ਹਾਂ, ਮਹਾਰਾਜ ਕਰੂਗਾ ਭਲਾ ਤੁਹਾਡਾ।
ਤੂੰ ਸ਼ਾਬਾਸ਼ ਇਹ ਤਾਂ ਦਿੰਦਾ ਨਹੀਂ।
ਭਲਾ ਕਰੂਗਾ।
ਬਹਿ ਜਾ।
ਗੁਰੂ ਮਹਾਰਾਜ।
ਗੁਰੂ ਮਹਾਰਾਜ ਭਲਾ ਕਰੂਗਾ।
ਹੋਰ?
ਸ਼ੈੱਡ ਤਾਂ ਤੇਰੇ ਵਾਸਤੇ ਪਾ ਕੇ ਦਿੱਤਾ।
ਤੇ ਭਲਾ ਕਾ ਤੁਹਾਡਾ ਹੀ ਕਰਨਾ ਵੇ।
ਅੱਛਾ।
ਹਾਂ। ਪੁੰਨ ਕਰ ਦੇ।
ਪੁੰਨ ਕਰ ਦੇ।
ਪੁੰਨ ਹੀ ਹੈ।
ਆਹੋ ਬਈ, ਇਹ ਲੋਕਾਂ ਨੂੰ ਕੀ ਕਹਿਣਾ ਚਾਹੇਂਗਾ ਤੂੰ ਵੀ ਆਪਦੇ ਦਾਦਿਆਂ ਦੇ ਕੋਲ ਬਹਿੰਦੇ ਨਹੀਂ ਲੋਕ, ਟਾਈਮ ਹੀ ਨਹੀਂ ਦਿੰਦੇ ਯਾਰ। ਮਾੜੀ ਗੱਲ ਨਹੀਂ ਉਹਨਾਂ ਦੀ?
ਹਾਂ, ਮਾੜੀ ਹੈ।
ਵਿਚਾਰੇ ਬਜ਼ੁਰਗ ਬੈਠੇ ਰਹਿੰਦੇ ਆ ਇਕੱਲੇ।
ਪਰ ਜਿਹੜਾ ਛੋਟੀ ਵਾਲਾ ਸੀ ਨਾ, ਆਂਹਦਾ ਯਾਰ ਸਾਡੇ ਰਾਮੇ, ਜਿਹਦੇ ਨਾਲ ਵੋਟ ਪਾਉਣ ਗਏ ਤੇ।
ਮਾੜੂ ਸੀ ਉਹ।
ਆਂਹਦਾ ਰਾਮੇ ਸਾਗ ਕਰਾ। ਰੰਗ ਪਈ ਹੈ ਨਾ।
ਅਮਰੀਕਨ ਲੁੱਕ ਦਿੱਤੀ ਆ ਮੈਂ ਆਪਦੇ ਹੱਥੀਂ।
ਹਾਂ? ਦੋ ਮੰਨੀਆਂ।
ਬਾਹਰਲੇ ਦੇਸਾਂ 'ਚ ਬਣਦੇ ਆ ਇਹੋ ਜਿਹੇ ਸ਼ੈੱਡ, ਇੱਥੇ ਨਹੀਂ ਪੈਂਦੇ ਜਿਹੜਾ ਮੈਂ ਬਣਾਇਆ ਇੱਥੇ।
ਇਹ ਬਹੁਤ
ਇਹੋ ਜਿਹਾ ਸ਼ੈੱਡ।
ਉਹ ਦੋ ਉਹ ਪਏ ਆ।
ਕੀ?
ਤਖਤੇ ਜੋ।